ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks 24। ਕਾਂਗਰਸ ਦੇ ਸੀਨੀਅਰ ਨੇਤਾ ਹਰਕ ਸਿੰਘ ਰਾਵਤ ਦੇ ਇੱਕ ਵਿਵਾਦਿਤ ਬਿਆਨ ਤੇ ਉੱਤਰਾਖੰਡ ਤੋਂ ਲੈ ਕੇ ਪੰਜਾਬ ਤੱਕ ਤੇ ਦਿੱਲੀ ਦੇ ਅਤੇ ਕਈ ਹੋਰ ਰਾਜਾਂ ਦੇ ਵਿੱਚ ਗਹਿਰੀ ਨਾਰਾਜ਼ਗੀ ਪੈਦਾ ਕਰ ਦਿੱਤੀ ਹੈ। ਵਕੀਲਾਂ ਦੀ ਇੱਕ ਮੀਟਿੰਗ ਦੇ ਦੌਰਾਨ ਰਾਵਤ ਨੇ ਇੱਕ ਸਿੱਖ ਵਿਅਕਤੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਕਹਿ ਦਿੱਤਾ, "12 ਵੱਜ ਗਏ ਨੇ"। ਬਸ ਇਸ ਟਿੱਪਣੀ ਦੀ ਦੇਰ ਸੀ, ਜਿਸ ਤੋਂ ਬਾਅਦ ਇਸ ਵਾਕ ਨੇ ਕੇਵਲ ਸਿੱਖ ਭਾਈਚਾਰੇ ਦੀਆਂ ਭਾਵਨਾ ਨੂੰ ਹੀ ਠੇਸ ਨਹੀਂ ਪਹੁੰਚਾਈ, ਸਗੋਂ 1984 ਦੇ ਕਾਲੇ ਦੌਰ ਦੀਆਂ ਯਾਦਾਂ ਵੀ ਦੁਬਾਰਾ ਜਗਾ ਦਿੱਤੀਆਂ ਨੇ। ਹਾਲਾਂਕਿ ਰਾਵਤ ਨੇ ਇਸ ਵਾਦ ਵਿਵਾਦ ਤੋਂ ਬਚਣ ਦੇ ਲਈ ਤੁਰੰਤ ਮਾਫੀ ਵੀ ਮੰਗ ਲਈ ਸੀ, ਪਰ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ, ਜਿਸ ਤੋਂ ਬਾਅਦ ਇਸ ਦਾ ਵਿਰੋਧ ਜਿਹੜਾ ਹੋਰ ਤੇਜ਼ ਹੋ ਗਿਆ। ਪੰਜਾਬ ਅਤੇ ਦਿੱਲੀ ਸਮੇਤ ਕਈ ਸਥਾਨਾਂ ਤੇ ਸਿੱਖ ਸੰਗਠਨਾਂ ਨੇ ਰਾਵਤ ਦੇ ਪੁਤਲੇ ਫੂਕ ਕੇ ਕਾਂਗਰਸ ਦੇ ਨੇਤਰਤਵ ਨੂੰ ਸਿੱਖ ਸਮਾਜ ਪ੍ਰਤੀ ਰਵੱਈਏ ਤੇ ਸਖਤ ਘੇਰਿਆ। ਸਿੱਖ ਭਾਈਚਾਰੇ ਦੇ ਪ੍ਰਤੀਨਿਧੀਆਂ ਨੇ ਤਾਂ ਇਹ ਵੀ ਕਿਹਾ ਹੈ ਕਿ ਇਹ ਪਰੰਪਰਾ, ਆਸਥਾ ਤੇ ਸਿੱਖ ਇਤਿਹਾਸ ਦੀ ਮਹਾਨਤਾ ਦਾ ਮਜ਼ਾਕ ਉਡਾਉਣਾ ਕਾਂਗਰਸ ਦੇ ਲਈ ਕੋਈ ਨਵੀਂ ਗੱਲ ਨਹੀਂ। ਸਗੋਂ ਉਹਨਾਂ ਦਾ ਆਰੋਪ ਹੈ ਕਿ ਰਾਵਤ ਦਾ ਬਿਆਨ ਵੀ ਉਸ ਸੋਚ ਦਾ ਹੀ ਹਿੱਸਾ ਹੈ, ਜੋ ਸਿੱਖ ਕੌਮ ਦੇ ਸ਼ੌਰਯ ਵਾਲੀ ਵਿਰਾਸਤ ਨੂੰ ਘੱਟ ਕਰਕੇ ਵੇਖਦੀ ਹੈ। ਵਿਰੋਧੀਆਂ ਦਾ ਇਹ ਵੀ ਕਹਿਣਾ ਹੈ ਕਿ ਸਿੱਖ ਯੋਧਿਆਂ ਨੇ ਇਤਿਹਾਸ ਦੇ ਵਿੱਚ ਜੇਕਰ ਮੁਗਲ ਅੱਤਿਆਚਾਰਾਂ ਦਾ ਡਟ ਕੇ ਜਵਾਬ ਨਾ ਦਿੱਤਾ ਹੁੰਦਾ, ਰਾਤ ਦੇ 12 ਵਜੇ ਕੀਤੀਆਂ ਦਸਤਕਾਂ ਨਾਲ ਮਾਸੂਮ ਲੋਕਾਂ ਨੂੰ ਨਾ ਬਚਾਇਆ ਹੁੰਦਾ, ਤਾਂ ਦੇਸ਼ ਦੀ ਤਸਵੀਰ ਅਜਿਹੀ ਨਾ ਹੁੰਦੀ। ਸਿੱਖ ਸੰਗਠਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਬਿਆਨਾਂ ਨਾਲ ਸਿਰਫ ਗੁਜ਼ਰੇ ਸਮੇਂ ਦੇ ਵਿੱਚ ਜ਼ਖਮ ਜਿਹੜੇ ਉਹ ਹਰੇ ਹੁੰਦੇ ਨੇ, ਸਗੋਂ ਭਾਈਚਾਰੇ ਦੇ ਵਿੱਚ ਗੁੱਸਾ ਅਤੇ ਨਿਰਾਸ਼ਾ ਵੀ ਵੱਧਦੀ ਹੈ। 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਤਰਾਸਦੀ ਅੱਜ ਵੀ ਕਈ ਪਰਿਵਾਰਾਂ ਦੇ ਲਈ ਦਰਦ ਭਰੀ ਯਾਦ ਬਣੀ ਹੋਈ ਹੈ। ਇਸ ਪਿਛੋਕੜ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਉਪਹਾਸਪੂਰਨ ਜਾਂ ਤੋਹੀਨਜਨਕ ਟਿੱਪਣੀ ਸਮਾਜਿਕ ਸਹਿਯੋਗ ਅਤੇ ਸਾਂਝੀ ਭਾਵਨਾ ਦੇ ਲਈ ਨੁਕਸਾਨਦੇਹ ਮੰਨਿਆ ਜਾਂਦਾ ਹੈ। ਸਿੱਖ ਸੰਸਥਾਵਾਂ ਨੇ ਕਾਂਗਰਸ ਤੋਂ ਇਸ ਮਾਮਲੇ ਤੇ ਸਪਸ਼ਟ ਸਟੈਂਡ ਤੇ ਰਾਵਤ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
नारे सब दोहराएंगे। बार एसोसिएशन जिंदाबाद।
जिंदाबाद, जिंदाबाद।
हाथ खड़े करके सरदार जी, हाथ खड़े करके। 12 बजे, 12 बजे, 12। मजाक करो भाई। अच्छा, सॉरी। अरे, अरे यार, आपसे इतना प्रेम है महाराज। अच्छा, चलो, चलो, सॉरी, मैं माफी मांग रहा हूँ, मेरे मुंह से निकल गया।
ਕਾਂਗਰਸ ਜਿਹਦੀ ਹਮੇਸ਼ਾ ਬਿਰਤੀ ਸਿੱਖ ਵਿਰੋਧੀ ਰਹੀ ਆ, ਉਹ ਚਾਹੇ ਪੰਜਾਬ ਦੇ ਨਾਲ ਵਿਤਕਰਾ ਹੋਵੇ, ਸਿੱਖਾਂ ਦੇ ਨਾਲ ਵਿਤਕਰਾ ਹੋਵੇ, 84 ਜੂਨ ਦਾ ਸਾਕਾ ਨੀਲਾ ਤਾਰਾ ਹੋਵੇ ਜਾਂ ਦਿੱਲੀ ਦਾ ਕਤਲੇਆਮ ਹੋਵੇ, ਇਸ ਦੇ ਵਿੱਚ ਕਾਂਗਰਸ ਦੀ ਜਿਹੜਾ ਨਜ਼ਰੀਆ ਵਾ, ਉਹ ਹਮੇਸ਼ਾ ਸਿੱਖ ਵਿਰੋਧੀ ਰਿਹਾ, ਇਹ ਗੱਲ ਦਿਖਾਈ ਦਿੰਦੀ ਆ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਹਰੀਸ਼ ਰਾਵਤ ਨਾਮ ਦਾ ਜਿਹੜਾ ਉੱਤਰਾਖੰਡ ਦਾ ਇੱਕ ਕਾਂਗਰਸੀ ਆਗੂ ਆ, ਜਿਹੜਾ ਇੱਕ ਜਨਸਭਾ ਦੇ ਵਿੱਚ ਸਿੱਖਾਂ ਦੇ 12 ਵੱਜਣ ਦੀ ਗੱਲ ਕਰ ਰਿਹਾ ਤੇ ਉਸ ਗੱਲ ਦਾ ਬੜਾ ਗੰਭੀਰ ਨੋਟਿਸ ਵੀ ਲਿਆ ਜਾ ਰਿਹਾ। ਪਰ ਮੈਂ ਇਹ ਸਮਝਦਾ ਕਿ ਅਸੀਂ ਹਰੀਸ਼, ਜਿਹੜੀ ਸਿੱਖ ਕੌਮ ਆ, ਹਰੀਸ਼ ਰਾਵਤ ਦੇ ਕਰਕੇ ਨਹੀਂ ਹੈ, ਇਹਦੇ ਕਹਿਣ ਕਰਕੇ ਨਹੀਂ ਹੈ, ਪਰ ਹਰੀਸ਼ ਰਾਵਤ ਨੂੰ ਸਿੱਖਾਂ ਦੇ ਇਤਿਹਾਸ ਦਾ ਹੀ ਨਹੀਂ ਪਤਾ ਕਿ 12 ਵੱਜਣ ਵਾਲੀ ਗੱਲ ਦਾ ਅਸਲ ਅਰਥ ਕੀ ਹੈ। ਮੈਨੂੰ ਯਾਦ ਆ ਕਿ ਪਿਛਲੇ ਦਿਨੀਂ ਇੱਥੇ ਬਾਬਾ ਰਾਮਦੇਵ ਦਰਬਾਰ ਸਾਹਿਬ ਆਏ ਤੇ ਹੜ੍ਹਾਂ ਪੀੜਤਾਂ ਦੀ ਮਦਦ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਇੱਕ ਚੈੱਕ ਦਿੱਤਾ 1 ਕਰੋੜ ਦਾ। ਬੜੀ ਖੁੱਲ੍ਹ ਕੇ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਆ, ਉਸ ਦੇ ਕਰਕੇ ਹੀ ਅੱਜ ਹਿੰਦੁਸਤਾਨ ਦੀ ਫਿਜ਼ਾ ਦੇ ਜਿਹੜੀ ਆ ਉਹ ਮੰਦਰਾਂ 'ਚ ਟੱਲ ਵੱਜ ਰਹੇ ਨੇ, ਜਾਂ ਸਾਡਾ ਜਨੇਊ ਜਾਂ ਸਾਡੀ ਜਿਹੜੀ ਆ ਜਿਹੜਾ ਤਿਲਕ ਆ, ਇਹ ਇਸ ਕਰਕੇ ਹੀ ਅੱਜ ਮਹਿਫੂਜ਼ ਆ। ਤੇ ਅੱਜ ਭਾਵੇਂ ਇਹ ਗੱਲ ਵੱਖਰੀ ਆ ਕਿ ਅੱਜ ਕੁਝ ਲੋਕ ਹੀ ਇਸ ਕਰਕੇ ਹਿੰਦੂ ਰਾਸ਼ਟਰ ਦਾ ਨਾਅਰਾ ਵੀ ਲਾ ਰਹੇ ਨੇ, ਪਰ ਇਹ ਗੱਲ ਕਹਿਣ ਵਾਲੀ ਆ ਕਿ ਇਹ ਸਿੱਖਾਂ ਦੇ ਕਰਕੇ ਹੀ ਇਸ ਦੇਸ਼ ਦੇ ਅੰਦਰ ਅੱਜ ਜਿਹੜਾ ਬਹੁਗਿਣਤੀ ਸਾਡਾ ਜਿਹੜਾ ਸਨਾਤਨ ਧਰਮ ਜਿਹਨੂੰ ਕਹਿੰਦੇ ਆ, ਉਹ ਸੁਰੱਖਿਅਤ ਆ। ਤੇ ਖਾਸ ਤੌਰ ਦੇ ਉੱਤੇ ਇਹ 12 ਵਜੇ ਵਾਲੀ ਗੱਲ ਨੂੰ ਹਰੀਸ਼ ਰਾਵਤ ਨੂੰ ਪਤਾ ਨਹੀਂ, ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ, ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ 12 ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛੁਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ, ਸਭ ਤੋਂ ਵੱਡੇ ਦੇਸ਼ ਭਗਤ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਮਾਨਵਤਾ ਦੇ ਭਲੇ ਦੀ ਗੱਲ ਕੀਤੀ ਆ। ਹੁਣੇ ਹੁਣੇ ਦੇਸ਼ ਸਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਕੁਰਬਾਨੀ ਨਤਮਸਤਕ ਹੋ ਕੇ ਹਟਿਆ, ਪਰ ਤੁਹਾਡੇ ਵਰਗੇ ਲੋਕਾਂ ਨੂੰ ਸ਼ਾਇਦ ਅਕਲ ਕਦੋਂ ਆਊਗੀ, ਪਰ ਇਸ ਗੱਲ ਦੀ ਮੁਥਾਜਗੀ ਨਹੀਂ ਹੈ। ਸਿੱਖ ਕੌਮ ਆਪਣੇ ਆਪ ਦੇ ਵਿੱਚ ਗੁਰੂ ਦਾ ਸਾਜਿਆ ਖਾਲਸਾ ਵਾ, ਉਹ ਚੜ੍ਹਦੀ ਕਲਾ 'ਚ ਤਾਂ ਚੜ੍ਹਦੀ ਕਲਾ 'ਚ ਰਹੇਗਾ।